ਸ੍ਰੀ ਸਾਹਿਬ ਜੀ ਇੱਕ ਲੜਕੀ ਦਾ ਕਤਲ ਕੀਤਾ ਗਿਆ ਇਲਜ਼ਾਮ ਕਿਹੜੀ ਨੇ ਉਹ ਨਿਆਂ ਸੰਗਠਨ ਦੇ ਬਾਣੇ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਲੱਗੇ ਨੇ ਉਹ ਲੜਕੀ ਦੱਸਿਆ ਜਾ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਉੱਤੇ ਲਚਰਤਾ ਫਲਾਉਂਦੀ ਸੀਗੀ ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੀਗਾ ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਦਾ ਦਿਨ ਇਸ ਕਾਰਜ ਵਾਸਤੇ ਵਿਸ਼ੇਸ਼ਤਾ ਦਾ ਦਿਹਾੜਾ ਹੈ ਜਿੱਥੇ ਸਤਗੁਰਪੁਰ ਆਰਬਿੰਦ ਸਾਹਿਬ ਸੱਚੇ ਪਾਤਸ਼ਾਹ ਮਾਰਾ ਜੀ ਨੇ ਬਾਣੂ ਤੱਕ ਰਚਿਆ ਉੱਥੇ ਸਾਨੂੰ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਣ ਇਹ ਸਾਖ ਸਾਖਤ 나ਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾਂ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musalman ਤੇ ਸਮੁੱਚੇ ਤਬਰਕ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋ ਰਿਹਾ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੂੱਚੀ ਮਨੁਸਤਾ ਨੂੰ ਜਿੱਥੇ ਸਰਬ ਸਾਡੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਰਜਨਦਾਸ ਬਾਰੇ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉੱਤੇ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਿਤ ਦੀ ਘਰ ਵਾਲੀ ਨੂੰ ਯਾਲਮਾ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾ ਵਿੱਚ ਪਾਇਆ ਤੇ ਗੁਰੂ ਦਾ ਖਾਲਸਾ ਛੁੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੁੜਾ ਕੇ ਲੈ ਕੇ ਆਉਂਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ